ਮੇਰੇ ਸਾਲੇ ਨੂੰ ਡੂਢ ਘੰਟਾ ਹੋ ਗਿਆ, ਪਤਾ ਨਹੀਂ ਕੀ ਦਰੜੀ ਜਾਂਦੇ ਨੇ। ਜੇ ਇੱਕ ਵਾਰੀ ਕਹਿ ਦੇਣ ਨਾ ਵੀ ਆ ਜਾ ਪੰਮਿਆ, ਪਲੇਟਾਂ ਹੀ ਦੇ ਥੱਲੇ ਦੇਖਣ ਲੱਗ ਗਏ। ਸੱਦ ਲੋ ਯਾਰ, ਮਾਰ ਲੋ ਹਾਕ ਯਾਰ, ਕਹਿ ਦੋ ਪੰਮਿਆ ਆ ਜਾ।
ਪੰਮੇ!
ਆਉਣਾ ਆਉਣਾ।
ਆਉਣ ਦੀ ਲੋੜ ਨਹੀਂ, ਪਾਣੀ ਦਾ ਗਲਾਸ ਲਿਆ।
ਮੇਰੇ ਸਾਲੇ ਨੇ ਨਾਂ ਨਹੀਂ ਲੈਤਾ ਹੈਗਾ, ਹੁਣ ਤਾਂ ਪੁੱਛ ਲੋ। ਕਹੇ ਜੇ ਮਹਿਮਾਨ ਨੇ ਯਾਰ, ਜਮੀ ਨਾਂ ਥੇ ਲੈਂਦੇ ਹੈਗੇ ਯਾਰ। ਜੇ ਇੱਕ ਵਾਰੀ ਕਹਿ ਦੇਣ ਨਾ ਪਿਆਰ ਨਾਲ ਵੀ ਆ ਜਾ ਪੰਮਿਆ, ਭਾਂਡੇ ਮਾਂਜਣ ਦੀ ਲੋੜ ਨਹੀਂ ਪੈਣੀ। ਸੱਦ ਲੋ ਯਾਰ, ਕਹਿ ਦੋ ਆ ਜਾ ਪੰਮਿਆ।
ਓ ਪੰਮੇ, ਆ ਜਾ ਉਰੇ।
ਆ ਗਿਆ ਜੀ।
ਪਾਣੀ ਦਾ ਗਲਾਸ ਲਿਆ।
ਭੈਣ ਯਾਰ, ਕਿੱਧਰੋਂ ਆ ਗਏ ਨੇ ਯਾਰ, ਚੱਕ ਨੂੰ।